ਨਹੀਂ, ਹੁਣ ਤੁਹਾਡਾ ਕੀ ਫਾਇਦਾ ਆਉਣ ਦਾ? ਜਦੋਂ ਆਉਣ ਦਾ ਟਾਈਮ ਸੀ ਉਦੋਂ ਤੇ ਤੁਸੀਂ ਆਈਆਂ ਨਾ, ਹੁਣ ਕੀ ਫਫੜੇ ਕਰਨ ਦਾ ਤੁਹਾਡਾ ਇੱਥੇ ਆਣ ਕੇ ਫਾਇਦਾ ਵਾ? ਦੱਸੋ ਨਾ ਮੈਨੂੰ।
ਚਲੋ ਭੈਣ ਜੀ, ਐਵੇਂ ਗਰਮ ਨਾ ਹੋ, ਆ ਤੇ ਅਸੀਂ ਗਏ ਹੀ ਆ ਨਾ।
ਆ ਗਏ, ਹੁਣ ਆਏ ਕੀ ਕਾਹਦਾ ਤੁਹਾਡਾ ਕੀ ਫਾਇਦਾ? ਦੱਸੋ ਮੈਨੂੰ, ਕੋਈ ਫਾਇਦਾ ਹੈਗਾ? ਜਦੋਂ ਤੁਸੀਂ ਮੇਰੀ ਧੀ ਨਹੀਂ ਆਣ ਕੇ ਵੇਖੀ ਕਿਤੇ, ਕੋਹ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੁਸੀਂ ਕਿਤੇ ਮਗਰ ਨਹੀਂ ਉਹਦੇ ਪਹੁੰਚੇ, ਤੇ ਹੁਣ ਕੀ ਫਾਇਦਾ ਤੁਹਾਡਾ ਮੂੰਹ ਆਣ ਕੇ ਮੈਨੂੰ ਵਿਖਾਲਣ ਦਾ?
ਤੇ ਸਾਨੂੰ ਥੋੜਾ ਪਤਾ ਸੀਗਾ ਵੀ ਤੁਸੀਂ ਹੱਲਾ ਹੀ ਮਾਰ ਦੇਣਾ ਵਾ। ਤੁਸੀਂ ਤੇ ਸਾਨੂੰ ਡੀਕਿਆ ਵੀ ਨਹੀਂ। ਇੱਕ ਵਾਰੀ ਫੇਰ ਦੁਬਾਰਾ ਫੋਨ ਲਾ ਕੇ ਪੁੱਛ ਲੈਂਦੇ ਵੀ ਆਉਣਾ ਜੇ ਕਿ ਨਹੀਂ।
ਅੱਛਾ, ਅਸੀਂ ਦੁਬਾਰਾ ਫੋਨ ਲਾ ਕੇ ਪੁੱਛਦੇ, ਮੇਰੀ ਧੀ ਇੱਥੇ ਮੰਜੇ ਤੇ ਪਈ ਤੇ ਮੈਂ ਤੁਹਾਨੂੰ ਬਾਰ-ਬਾਰ ਫੋਨ ਕਰੀ ਜਾਵਾਂ, ਇਹ ਕਿਹੜੀ ਕਿਤਾਬ ਤੇ ਲਿਖਿਆ ਹੈ? ਮੈਨੂੰ ਦੱਸੋ ਨਾ ਪਹਿਲਾਂ। ਤੁਹਾਨੂੰ ਨਹੀਂ ਪਤਾ ਵੀ ਇੰਨੀ ਉਹ ਬਿਮਾਰ ਰਹੀ ਤੇ ਉਹ ਰੱਖਣ ਵਾਲੀ ਸੀਗੀ? ਇੰਨਾ ਚਿਰ ਮੈਂ ਰੱਖ ਸਕਦੀ ਘਰ?
ਭੈਣ ਜੀ, ਡੀਕਣ ਦਾ ਫਰਜ਼ ਸੀਗਾ। ਜੇ ਉਹ ਗੱਲ ਸਾਡੇ ਘਰ ਹੁੰਦੀ ਤੇ ਅਸੀਂ ਵੀ ਤਾਂ ਤੁਹਾਨੂੰ ਡੀਕਣਾ ਸੀ ਨਾ। ਅਸੀਂ ਕਿੱਦਾਂ ਕੱਲੇ ਸੰਸਕਾਰ ਕਰ ਦੇਣਾ ਸੀ?
ਅਸੀਂ ਉਸੇ ਵੇਲੇ ਉੱਡੇ ਵੀ ਜਾਣਾ ਸੀ ਨਾ, ਅਸੀਂ ਤੁਹਾਡੇ ਵਾਂਗੂ ਥੋੜਾ ਤੀਜੇ ਦਿਨ ਆਉਣਾ ਸੀਗਾ।
ਮੰਮੀ, ਤੁਹਾਡਾ ਗੁੱਸਾ ਜਾਇਜ਼ ਵਾ, ਪਰ ਲੋਕੀ ਕਹਿੰਦੇ ਆ ਕਿ ਦੁੱਖ ਨਾ ਵੰਡਾਇਆ ਘਟਦਾ ਵਾ। ਅਸੀਂ ਤੇ ਤੁਹਾਡੇ ਨਾਲ ਦੁੱਖ ਵੰਡਾਉਣ ਆਏ ਹਾਂ ਤੇ ਤੁਸੀਂ ਸਾਡੇ ਨਾਲ ਲੜੀ ਜਾਣ ਡੇ ਜੇ।
ਗੁਰਮੀਤ, ਮੈਨੂੰ ਲੱਗੀ ਅੱਗ। ਮੈਂ ਤੁਸੀਂ ਗੁੱਸਾ ਮਟਾਉਣ ਆਈਆਂ ਜਾਂ ਤੁਸੀਂ ਤਾਂ ਗੁੱਸਾ ਮੇਰਾ ਵਧਾਉਣ ਆਈਆਂ ਜਾਂ ਤੁਸੀਂ ਤਾਂ ਮੇਰਾ ਗੁੱਸਾ ਵਧਾਤਾ। ਤੁਸੀਂ ਤਾਂ ਪੋਹ ਭਾਰੇ ਜਿੰਨੇ ਨੂੰ ਨਹੀਂ ਲਿਆਏ ਇਹਨਾਂ ਨੇ। ਚਲੋ ਜੇ ਅਸੀਂ ਨਹੀਂ ਜਾਣਾ ਤੇ ਅਸੀਂ ਉਹਨਾਂ ਨੂੰ ਫੋਨ ਕਰੀਏ, ਅਸੀਂ ਆਪੇ ਲੈ ਆਉਂਦੇ ਆਪਣਾ ਦੋਤਾ, ਤੇ ਮੂੰਹ ਤਾਂ ਆਪਣੀ ਮਾਂ ਦਾ ਵੇਖ ਲੈਂਦਾ, ਉਹਨੂੰ ਵੀ ਪਤਾ ਲੱਗ ਜਾਂਦਾ ਵੀ ਮੇਰੀ ਮਾਂ ਪੂਰੀ ਹੋ ਗਈ ਆ।
ਮੰਮੀ, ਆਪਾਂ ਉਹਨੂੰ ਲਿਆਉਣਾ ਤੇ ਚਾਹੁੰਦੇ ਹੀ, ਪਰ ਇੰਨੇ ਛੋਟੇ ਬੱਚੇ ਨੂੰ ਕੀ ਇਹੋ ਜਿਹੀ ਥਾਂ ਤੇ ਲਿਆਉਣਾ ਹੁੰਦਾ ਵਾ? ਤੇ ਸੁਪਨੇ ਚੋਂ ਨਿਆਣਾ ਨਿਕਲਦਾ ਨਹੀਂ ਆ ਬਾਹਰ, ਤਾਂ ਕਰਕੇ ਅਸੀਂ ਦਿਲਪ੍ਰੀਤ ਨੂੰ ਨਹੀਂ ਲਿਆਂਦਾ ਹੈਗਾ।
ਅੱਛਾ, ਉਹ ਜਿੰਨੇ ਜੰਮਿਆ ਪਾਲਿਆ ਵਾ, ਉਹ ਹੁਣ ਉਹਨੇ ਡਰਾਉਣਾ ਬਣ ਗਈ ਸੀਗੀ, ਉਹ ਮੂੰਹ ਨਹੀਂ ਵੇਖ ਸਕਦਾ ਉਹ ਆਪਣੀ ਮਾਂ ਦਾ।
ਨਹੀਂ ਭੈਣ ਜੀ, ਇਹੋ ਜੀ ਕੋਈ ਗੱਲ ਨਹੀਂ ਆ। ਸੱਚ ਪੁੱਛੋ ਨਾ ਤੇ ਜਦੋਂ ਦਾ ਦਿਲਪ੍ਰੀਤ ਨੂੰ ਮੈਂ ਖੜਿਆ ਨਾ ਇੱਥੋਂ, ਉਹਨੇ ਕਦੀ ਤੁਹਾਨੂੰ ਛੱਡ ਕੇ ਆਪਣੀ ਮਾਂ ਨੂੰ ਨਹੀਂ ਯਾਦ ਕੀਤਾ। ਇੰਨਾ ਹੀ ਉਹਦੇ ਨਾਲ ਮੋਹ ਪਿਆਰ ਕਰਦੇ ਆ। ਮੈਂ ਤੇ ਕਦੇ ਉਹ ਗੱਲ ਝਿੜਕਣ ਨਹੀਂ ਦਿੰਦੀ ਕਿਸੇ ਨੂੰ। ਹਰ ਵਕਤ ਮੈਂ ਜੇ ਬਾਹਰ ਜਾਂਦੀ ਆ ਤੇ ਨਾਲ ਨਾਲ ਖੜਦੀ ਆਂਗੀ। ਤੇ ਬਾਕੀ ਕੋਈ ਗੱਲ ਨਹੀਂ, ਬਾਅਦ ਚ ਅਸੀਂ ਮਿਲਦੇ ਵਰਤਦੇ ਰਹਿਣਾ ਵਾ। ਮੈਂ ਤੇ ਤਾਂ ਨਾ ਲਿਆਂਦਾ ਵੀ ਨਿਆਣੇ ਦੇ ਦਿਲ ਵਿੱਚ ਵਹਿਮ ਬਹਿ ਗਿਆ ਤੇ ਮੁੜ ਕੇ ਮੈਂ ਕੀ ਕਰੂੰਗੀ?
ਨਹੀਂ, ਕਾਹਦਾ ਵਹਿਮ ਬਹਿਣਾ ਸੀ ਨਾ, ਇਹ ਮੈਨੂੰ ਵੀ ਦੱਸੋ ਨਾ ਪਹਿਲਾਂ ਤੁਸੀਂ।
ਵਹਿਮ ਤੁਹਾਨੂੰ ਪਤਾ ਹੀ ਆ ਵੀ ਨਿਆਣਾ ਮੌਤ ਵੇਖ ਨਹੀਂ ਸਕਦਾ, ਹਜੇ ਉਹ ਨਿਆਣਾ ਵਾ।
ਇੱਥੇ ਬਾਹਲੀ ਲੋੜ ਨਹੀਂ ਫਫੜੇ ਕਰਨ ਦੀ। ਤੁਸੀਂ ਮੇਰੀ ਧੀ ਦਾ ਘਰ ਬਰਬਾਦ ਕਰਕੇ ਰੱਖ ਦਿੱਤਾ, ਹੱਲੇ ਕੋਈ ਕਸਰ ਛੱਡੀ ਆ? ਤੁਸੀਂ ਰਹਿਣ ਕੀ ਦਿੱਤਾ ਮੇਰੀ ਧੀ ਦਾ? ਚਲੋ ਇੱਥੋਂ, ਤੁਹਾਡੇ ਨਾਲ ਮੇਰੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ। ਜਿੱਥੇ ਮੇਰੀ ਧੀ ਗਈ ਉੱਥੇ ਰਿਸ਼ਤੇਦਾਰੀ ਗਈ। ਰਿਸ਼ਤੇਦਾਰੀ ਤੁਹਾਡੇ ਨਾਲ ਮੇਰੀ ਖਤਮ ਹੋ ਗਈ ਅੱਜ ਤੋਂ।
ਭੈਣ ਜੀ, ਕਿਆ ਰਿਸ਼ਤੇਦਾਰੀਆਂ ਨਹੀਂ ਟੁੱਟਦੀਆਂ ਹੁੰਦੀਆਂ। ਐਵੇਂ ਨਾ ਇਹੋ ਜਿਹੀਆਂ ਗੱਲਾਂ ਕਰੋ, ਆਹ ਟਾਈਮ ਜਿਹੜਾ ਇਹੋ ਜਿਹੀਆਂ ਗੱਲਾਂ ਕਰਨ ਦਾ ਨਹੀਂ ਆ।
ਇਹ ਟਾਈਮ ਰੱਖਣਾ ਵੀ ਬੜਾ ਔਖਾ ਹੈਗਾ। ਫਿਰ ਉਹ ਟਾਈਮ ਤੇ ਤੁਸੀਂ ਪਹੁੰਚਦੀਆਂ, ਪਹੁੰਚੀਆਂ ਕਿਉਂ ਨਹੀਂ? ਤੁਹਾਨੂੰ ਮੈਂ ਆਖਣ ਡਈ, ਚਲੋ ਮੇਰੇ ਘਰੋਂ ਨਿਕਲੋ, ਚਲੋ। ਨਹੀਂ, ਹਲੇ ਤੇ ਮੈਂ ਹੁਣ ਪਿਆਰ ਨਾਲ ਆਖਣ ਡਈ, ਮੈਨੂੰ ਜਾਪਦੇ ਧੱਕੇ ਮਾਰ ਕੇ ਕੱਢਣਾ ਪੈਣਾ। ਤੁਸੀਂ ਤੁਰਦੀਆਂ ਹੀ ਨਹੀਂ, ਉਹਨਾਂ ਦੇ ਪੈਰਾਂ ਤੋਂ ਪੈਰ ਪੁੱਟਦੀਆਂ ਹੀ ਨਹੀਂ ਉੱਥੋਂ। ਚਲੋ ਇੱਥੋਂ ਨਿਕਲੋ। ਉੱਥੇ ਢੀਠ ਜੀਆਂ ਹੋ ਕੇ ਤੇ ਖਲੋਤੀਆਂ ਵਾ।
ਆ ਗਈਆਂ ਮੂੰਹ ਚੁੱਕ ਕੇ, ਇਹਨਾਂ ਨੇ ਮੱਥੇ ਨਹੀਂ ਮੇਰੇ ਲੱਗਣ ਨੂੰ ਜੀ ਕਰਨ ਡਿਆ, ਆਣ ਖਲੋਤੀਆਂ ਮੇਰੇ ਸਿਰ ਤੇ ਚੜ ਕੇ। ਧੀ ਮੇਰੀ ਖਾ ਲਈ ਇਹਨਾਂ ਨੇ ਤੇ ਹੁਣ ਤੁਰੀਆਂ ਫਿਰਦੀਆਂ ਏ।
ਆਹ ਤੇ ਮੰਮੀ ਤੁਸੀਂ ਚੰਗਾ ਕੀਤਾ, ਪਰ ਇੱਕ ਗੱਲ ਹੈਗੀ ਆ, ਜੇ ਕੱਲ ਨਹੀਂ ਆਈਆਂ ਤੇ ਅੱਜ ਜੇ ਆਈਆਂ ਸੀ ਤੇ ਉਹਨੂੰ ਮਾਸਾ ਕੁ ਜਿਹੇ ਮੁੰਡੇ ਨੂੰ ਨਾਲ ਹੀ ਲੈ ਕੇ ਆਉਂਦੀਆਂ ਹਾਂ, ਅੱਜ ਕਿਉਂ ਨਹੀਂ ਲੈ ਕੇ ਆਈਆਂ?
ਤੇ ਨਾ ਹੁਣ ਚੁੱਪ ਹੀ ਕਰ ਜਾ, ਮੈਨੂੰ ਤੇਰਾ ਵੀ ਪਤਾ ਸਾਰਾ ਤੇ ਉਹਨਾਂ ਦਾ ਵੀ ਪਤਾ ਵਾ। ਤੂੰ ਵੀ ਬਹੁਤ ਖੁਸ਼ ਹਾਂ, ਹੁਣ ਮੇਰੀ ਧੀ ਮੁੱਕ ਗਈ ਨਾ, ਹੁਣ ਤੈਨੂੰ ਵੀ ਬੜਾ ਚਾਅ ਵਾ। ਜੀ ਕਰਦਾ ਮੈਂ ਤੇਰੇ ਵੀ ਗੁੱਤੋਂ ਫੜ ਕੇ ਨਾ ਤੇ ਤੈਨੂੰ ਵੀ ਬਾਹਰ ਕੱਢਾਂ ਜਿੱਦਾਂ ਉਹਨਾਂ ਨੂੰ ਕੱਢਿਆ। ਆਹ ਗੁਰਨਾਮ ਨੂੰ ਮੈਂ ਆਨੀ ਆ ਵੀ ਇਹਨੂੰ ਵੀ ਕੱਢ ਘਰੋਂ ਬਾਹਰ।
ਮੰਮੀ, ਇਹਦੇ ਵਿੱਚ ਖੁਸ਼ ਹੋਣ ਵਾਲੀ ਕਿਹੜੀ ਗੱਲ ਆ? ਮੈਨੂੰ ਇਹ ਸੀਗਾ ਲੜਾਈਆਂ ਝਗੜੇ ਤੇ ਹਰ ਇੱਕ ਦੇ ਨਾਲ ਹੁੰਦੇ ਰਹਿੰਦੇ ਆ, ਪਰ ਇੰਨਾ ਥੋੜੀ ਆ ਵੀ ਕਿਸੇ ਨੇ ਮੁੱਕ ਹੀ ਜਾਣਾ ਵਾ। ਜਿੰਨਾ ਸੱਚੀ ਮੈਨੂੰ ਦੁੱਖ ਵਾ ਨਾ ਦੀਦੀ ਦੇ ਏਦਾਂ ਹੋਣ ਦਾ, ਤੁਸੀਂ ਚਲੋ ਮੇਰੇ ਤੇ ਭਾਵੇਂ ਲੱਖ ਵਾਰੀ ਗੁੱਸਾ ਕੱਢਦੇ ਹੀ ਹੋ, ਪਰ ਮੈਂ ਕਿਹਦੇ ਤੇ ਕੱਢਾਂ? ਮੈਨੂੰ ਤੇ ਆਪ ਸੱਚੀ ਉਹ ਵੇਲੇ ਘੜੀ ਨੂੰ ਪਛਤਾਵਾ ਵਾ ਜਦੋਂ ਦੀਦੀ ਪੌੜੀਆਂ ਤੋਂ ਡਿੱਗੇ ਗਏ। ਹਾਏ ਹਾਏ, ਵਿਚਾਰੀ ਕਿੰਨੀ ਕੁ ਸੱਟ ਲੱਗ ਗਈ, ਕਿਹੜਾ ਭਾਣਾ ਵਾਪਰ ਗਿਆ ਨਾ।
ਪਰਮਜੀਤ, ਫੋਨ ਵੀ ਤੂੰ ਉਹਨਾਂ ਨੂੰ ਮਿੰਟ ਮਿੰਟ ਤੇ ਕਰਦੀ ਹਾਂ, ਸਾਰੀਆਂ ਸੀਆਈਡੀਆਂ ਤੂੰ ਹੀ ਉਹਨਾਂ ਨੂੰ ਦਿੰਨੀ ਹਾਂ, ਤੇਰਾ ਵਿੱਚ ਪੂਰਾ ਹੱਥ ਹੀਗਾ।
ਮੰਮੀ, ਚਲੋ ਮੈਂ ਫੋਨ ਕਰਦੀ ਸੀ, ਗੱਲਬਾਤ ਕਰਦੀ, ਪਰ ਮੈਂ ਸੀਆਈਡੀਆਂ ਕਾਹਦੀਆਂ ਦੇਣੀਆਂ ਇੱਥੇ? ਇਹੋ ਹੀ ਦੀਦੀ ਜਦੋਂ ਬਿਮਾਰ ਸੀ ਇੰਨਾ ਕੁ ਦੱਸ ਦਿੰਦੀ ਹੁੰਦੀ ਸੀਗੀ ਵੀ ਦੀਦੀ ਬਿਮਾਰ ਵਾ, ਦੀਦੀ ਠੀਕ ਨਹੀਂ ਆ, ਜਾਂ ਉਹਨੂੰ ਇਹ ਹਸਪੀਟਲ ਲੈ ਗਏ ਆ। ਹੋਰ ਤੇ ਕੋਈ ਸੀਆਈਡੀ ਨਹੀਂ ਦਿੱਤੀ ਉਹਨਾਂ ਨੂੰ ਮੈਂ।
ਅੱਜ ਨਹੀਂ ਤੇਥੋਂ ਕੀਤਾ ਗਿਆ ਫੋਨ ਵੀ ਸਾਡਾ ਦੋਹਤਾ ਜ਼ਰੂਰ ਨਾਲ ਆਉਣਾ ਚਾਹੀਦਾ। ਅੱਗੇ ਅੱਗੋਂ ਪਿੱਛੋਂ ਕਰਦੀ, ਅੱਜ ਵੀ ਕਰਦੀ ਤਾਂ ਸਵਾਦ ਹੀਗਾ।
ਇਸੇ ਕਰਕੇ ਨਹੀਂ ਕੀਤਾ ਮੰਮੀ, ਡਰਦੀ ਨਹੀਂ ਵੀ ਤੁਸੀਂ ਕਹਿਣਾ ਵਾ ਤੂੰ ਫੇਰ ਚੋਰੀਆਂ ਕਮਾਉਣੀ ਆ। ਮੈਂ ਉਹਨਾਂ ਨੂੰ ਕਹਿਣਾ ਸੀ ਨਾਲ ਲੈ ਕੇ ਆਓ ਤੇ ਤੁਸੀਂ ਕਹਿਣਾ ਸੀ ਇਹਨੇ ਕਹਿਤਾ ਵੀ ਨਾ ਲਿਆਇਓ।
ਅਸੀਂ ਨਹੀਂ ਅੱਜ ਕਹਿਣਾ।
ਹਾਏ ਰੱਬਾ, ਮੇਰੇ ਤੇ ਸਿਰ ਪੀੜ ਵੀ ਹੋਣ ਡੈ ਪਈ ਆ। ਕਿਤੇ ਹੱਦ ਹੀ ਕਰ ਦਿੱਤੀ ਜਨਾਨੀ ਨੇ ਵੀ ਦਸ ਨਖੱਤੀਆਂ ਹੀ ਹਿਰਖ ਨੂੰ ਆਏ ਆ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਤੇ ਕਿੱਦਾਂ ਸਾਨੂੰ ਧੱਕੇ ਦੇ ਕੇ ਕੱਢਿਆ ਵਾ, ਜਿੱਦਾਂ ਕਿਤੇ ਮੁੜ ਕੇ ਵੜਨਾ ਨਹੀਂ ਇੱਥੇ। ਕੋਈ ਨਹੀਂ, ਜਿੱਦਾਂ ਇਹਨੇ ਕੀਤੀ ਨਾ ਮੇਰੇ ਨਾਲ, ਤੇ ਕੱਲ ਨੂੰ ਆਵੇ ਦੋ ਤਿੰਨ ਮਿਲਣ, ਭਲਾ ਇਹ ਕਿੱਦਾਂ ਆਉਂਦੀ ਆ, ਭਜਾਉਣੀ ਮੈਂ ਵੀ ਉਦਾਂ ਹੀ ਆ।
ਮੰਮੀ, ਤੂੰ ਅਜੇ ਉਹੋ ਹੀ ਗੱਲਾਂ ਕਰਨ ਡਈ ਆ ਤੇ ਤੂੰ ਵੀ ਨਹਾ ਧੋ ਲੈਣਾ ਸੀ। ਮੈਂ ਤੇ ਨਹਾ ਆਈ ਆ, ਕੱਪੜੇ ਲਾਹ ਆਈ ਆ ਆਪਣੇ।
ਨਹੀਂ, ਮੇਰੇ ਗੁਰਮੀਤ ਸਿਰ ਪੀੜ ਬੜੀ ਹੋਣ ਡਈ ਆ, ਮੈਂ ਘੜੀ ਲੱਗੀ ਲੰਮੇ ਪੈਣ, ਮੈਂ ਰੈਸਟ ਕਰਨੀ, ਮੈਂ ਬਾਅਦ ਚ ਨਹਾਉਣਾ ਵਾ, ਮੇਰਾ ਸਰੀਰ ਨਹੀਂ ਆਸਰਾ ਕਰਨ ਡਿਆ। ਤੈਨੂੰ ਪਤਾ ਹੀ ਆ, ਇੰਨਾ ਸਫ਼ਰ ਕਰਕੇ ਗਏ, ਉੱਤੋਂ ਅਸੀਂ ਬੇਇੱਜ਼ਤੀ ਕਰਾ ਕੇ ਕਹਿਰਾਂ ਦੀ ਉੱਥੋਂ ਆਏ ਆ। ਮੇਰਾ ਨਹੀਂ ਚੰਗਾ ਲੱਗਣ ਡਿਆ ਕੁਛ ਵੀ ਅਜੇ।
ਤੈਨੂੰ ਮੈਂ ਕਿਹਾ ਸੀ ਕਿ ਨਾ ਜਾਈਏ, ਵੇਖ ਲਾ ਜਾਂਦਿਆਂ ਨੂੰ ਕਿੰਨੀ ਕੁ ਉਹਨਾਂ ਨੇ ਇੱਜ਼ਤ ਕੀਤੀ, ਬੋਦੇ ਪੈਰੀਂ ਭਜਾਇਆ ਉਹਨਾਂ ਨੇ ਸਾਨੂੰ, ਕਿਤੇ ਬਹਿ ਜਾ ਖਲੋ ਜਾ ਨਹੀਂ ਕਿਹਾ ਕਿ ਏਡੀ ਦੂਰੋਂ ਆਈਆਂ ਵਾ, ਕਿਤੇ ਪਾਣੀ ਦਾ ਘੁੱਟ ਹੀ ਦੇ ਦਈਏ ਇਹਨਾਂ ਨੂੰ।
ਨਹੀਂ ਚੱਲ, ਆਪਣਾ ਤੇ ਫਰਜ਼ ਅਦਾ ਕਰ ਹੀ ਆਏ ਨਾ, ਕੱਲ ਨੂੰ ਇਹ ਤਾਂ ਨਾ ਕਹਿਣਗੇ ਵੀ ਕੋਈ ਆਇਆ ਨਹੀਂ, ਅਸੀਂ ਫੋਨ ਕੀਤਾ ਤਾਂ ਵੀ ਨਹੀਂ ਆਏ। ਮੇਰਾ ਫਰਜ਼ ਹੀ ਜਾਣ ਦਾ। ਚਲੋ ਜੋ ਉਹਨਾਂ ਦੀ ਮਰਜ਼ੀ ਉਹਨਾਂ ਨੇ ਕੀਤਾ ਸਾਡੇ ਨਾਲ, ਕੋਈ ਗੱਲ ਨਹੀਂ, ਉਹਨਾਂ ਦੇ ਸਾਡੇ ਤੇ ਵੀ ਦਿਨ ਆਉਣੇ ਆ। ਜਿੱਦਣ ਉਹ ਇੱਥੇ ਆਊ ਨਾ, ਵੇਖੀਂ ਜੇ ਨਾ ਬਦਲਾ ਲਊਂਗੀ ਤੇ ਫੇਰ ਗੱਲ ਕਰੀਂ ਮੇਰੇ ਨਾਲ।
ਤੇ ਨਾ ਆਉਣ ਚੰਗੇ ਆਪਣੇ ਉੱਥੇ ਹੀ, ਜੇ ਇੰਨੀ ਬੇਇੱਜ਼ਤੀ ਕਰਨੀ ਇਹਨਾਂ ਨੇ ਤੇ ਆਪਣੇ ਘਰ ਉਹ ਚੰਗੇ ਤੇ ਅਸੀਂ ਆਪਣੇ ਘਰ ਆ ਅਸੀਂ ਰਾਜੀ ਆ।
ਚਾਹ ਲਿਆਵਾਂ ਹੁਣ ਬਣਾ ਕੇ ਘੁੱਟ?
ਨਹੀਂ, ਮੈਂ ਚਾਹ ਨਹੀਂ ਪੀਣੀ। ਤੂੰ ਬੂਹਾ ਮਾੜਾ ਜਿਹਾ ਢੋ ਦੇ, ਮੇਰੇ ਸਿਰ ਪੀੜ ਬੜੀ ਹੋਣ ਡਈ, ਮੈਂ ਘੜੀ ਰੈਸਟ ਕਰਨ ਲੱਗੀ।
ਚੱਲ ਪੈ ਲਓ ਲੰਮੇ ਫਿਰ, ਮੈਂ ਚਾਹ ਬਣਾ ਕੇ ਪੀਣ ਲੱਗੀ ਆ।
ਨੀ ਗੁਰਮੀਤ, ਗੁਰਮੀਤ, ਬਾਹਰ ਕੋਈ ਆਇਆ, ਬੂਹਾ ਖੋਲ।
ਮੰਮੀ, ਆਪੇ ਵੇਖ ਆਓ ਜਾ ਕੇ, ਮੈਂ ਸਬਜ਼ੀ ਨੂੰ ਤੜਕਾ ਲਾਉਣ ਡਈ ਆ।
ਹਾਂ, ਨੀ ਤੂੰ ਤਾਂ ਮਰ ਗਈ, ਤੂੰ ਇੱਥੇ ਕਿੱਥੋਂ ਆ ਗਈ ਆ?
ਕੌਣ ਕਹਿੰਦਾ ਮੈਂ ਮਰ ਗਈ ਆ? ਮੈਂ ਨਹੀਂ ਅਜੇ ਮਰੀ। ਮੈਂ ਆਪਣਾ ਮੁੰਡਾ ਲੈਣ ਆਈ ਆ ਤੇ ਮੈਂ ਉਹਨੂੰ ਨਾਨਕੇ ਛੱਡ ਕੇ ਜਾਣਾ ਵਾ। ਤੁਹਾਡੇ ਕੋਲ ਨਹੀਂ ਉਹਨੇ ਰਹਿਣਾ, ਉਹ ਨਾਨੀ ਕੋ ਰਹੂਗਾ ਆਪਣੇ ਕੋ।
ਮੈਂ ਨਹੀਂ ਮੁੰਡਾ ਦੇਣਾ।
ਮੈਂ ਲੈ ਕੇ ਜਾਊਂਗੀ।
ਮੈਂ ਮੁੰਡਾ ਨਹੀਂ ਦੇਣਾ।
ਮੈਂ ਲੈ ਕੇ ਜਾਊਂਗੀ।
ਮੈਂ ਮੁੰਡਾ ਨਹੀਂ ਦੇਣਾ।
ਦਿਲਪ੍ਰੀਤ, ਦਿਲਪ੍ਰੀਤ, ਦਿਲਪ੍ਰੀਤ।
ਮੈਂ ਨਹੀਂ ਮੁੰਡਾ ਦੇਣਾ ਆਪਣਾ।
ਦਿਲਪ੍ਰੀਤ।
ਮੰਮਾ, ਤੁਸੀਂ ਕਿੱਥੇ ਸੀ?
ਹਾਂ।
ਦਿਲਪ੍ਰੀਤ ਪੁੱਤ, ਤੂੰ ਨਹੀਂ ਜਾਣਾ ਇਹਦੇ ਨਾਲ।
ਤੂੰ ਮੁੰਡਾ ਨਹੀਂ ਲੈ ਸਕਦੀ ਹੁਣ। ਮੁੰਡਾ ਮੈਂ ਲੈ ਕੇ ਜਾਣਾ ਵਾ।
ਹਾਏ ਹਾਏ ਹਾਏ, ਮੈਂ ਨੀ। ਦਿਲਪ੍ਰੀਤ, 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 ਦਿਲਪ੍ਰੀਤ।
ਹਾਏ ਮੰਮੀ, ਕੀ ਹੋਇਆ ਵਾ?
ਹਾਏ, ਦਿਲਪ੍ਰੀਤ ਕਿੱਥੇ ਆ? ਉਹ ਕਵਲ ਲੈ ਗਈ ਦਿਲਪ੍ਰੀਤ ਨੂੰ।
ਉਹ ਕਿਤੇ ਨਹੀਂ ਗਿਆ ਦਿਲਪ੍ਰੀਤ, ਦਿਲਪ੍ਰੀਤ ਉਹ ਸੁੱਤਾ ਵਾ। ਕਵਲ ਨਾਲੇ ਕਿੱਥੇ ਆ ਗਈ? ਉਹ ਤੇ ਮਰ ਗਈ ਆ। ਮਰੇ ਵੀ ਕਦੀ ਕੋਈ ਆਉਂਦੇ ਮੁੜ ਕੇ?
ਹਾਏ, ਨਹੀਂ ਆਈ ਹੀ।
ਉਹ ਨਹੀਂ ਨਹੀਂ ਮੰਮੀ, ਤੇਰਾ ਵਹਿਮ ਹੀ ਆ ਵਾ। ਤੂੰ ਸੁੱਤੀ ਹਾਂ ਕਿ ਸੁਪਨਾ ਲੈਣ ਡਈ ਹੋਣੀ ਆ।
ਹਾਏ ਨਹੀਂ, ਉਹਨੇ ਖੋਹ ਕੇ ਲੈ ਗਈ ਮੇਰੇ ਕੋਲ ਮੁੰਡਾ।
ਉਹ ਨਹੀਂ ਖੜਿਆ, ਉਹ ਵੇਖ ਲਓ ਉਧਰ ਸੋ ਪਿਆ ਮੁੰਡਾ।
ਹਾਏ, ਮੇਰੇ ਸੁਪਨੇ 'ਚ ਆਈ ਉਹ। ਉਹ ਤਾਂ ਮੇਰੇ ਕੋਲ ਮੁੰਡਾ ਖੋਹ ਕੇ ਲੈ ਗਈ ਆ।
ਦਿਲਪ੍ਰੀਤ, ਮੈਂ ਲੈ ਕੇ ਆਵਾਂ?
ਹਾਏ, ਮੁੰਡੇ ਨੂੰ ਆਵਾਜ਼ ਮਾਰ, ਮੈਨੂੰ ਚੈਨ ਨਹੀਂ ਆਉਣ ਡਿਆ।
ਖਲੋ, ਮੈਂ ਲੈ ਕੇ ਆਈ ਦਿਲਪ੍ਰੀਤ ਨੂੰ।
ਹਾਏ ਰੱਬਾ, ਨਖੱਤੀ ਮਰ ਕੇ ਵੀ ਨਹੀਂ ਮੇਰਾ ਖਹਿੜਾ ਛੱਡਣ ਡਈ। ਕੀ ਬਣੂਗਾ ਮੇਰਾ?
ਆਵੇ ਦਿਲਪ੍ਰੀਤ, ਆਵੇ।
ਹਾਏ ਨੀ। ਹਾਏ। ਪੁੱਤ, ਠੀਕ ਆ ਤੂੰ? ਹਾਏ।
ਇਹ ਆਪਾਂ ਉੱਥੇ ਗਏ ਹਾਂ ਨਾ, ਉੱਥੇ ਗੱਲਾਂ ਕਰਨ ਡਏ, ਤਾਂ ਕਰਕੇ ਤੈਨੂੰ ਵਹਿਮ ਹੋ ਗਿਆ। ਉਹ ਦਿਮਾਗ ਤੇ ਘੁੰਮਣ ਡਈਆਂ ਤੇਰੇ ਗੱਲਾਂ ਕਿ ਖਰਿਆ ਕਵਲ ਇੱਥੇ ਆ ਗਈ ਆ।
ਭਾਬੀ, ਓ ਭਾਬੀ, ਉੱਠ ਚਾਹ ਪੀ ਲਾ। ਭਾਬੀ, ਉੱਠ ਚਾਹ ਪੀ ਲਾ।
ਮੈਨੂੰ ਤੰਗ ਨਾ ਕਰ, ਮੈਂ ਨਹੀਂ ਚਾਹ ਪੀਣੀ।
ਉੱਠ ਚਾਹ ਪੀ ਲਾ, ਠੰਡੀ ਹੋ ਜਾਣੀ ਆ। ਉੱਠ ਚਾਹ ਪੀ ਲਾ।
ਕਵਲ, ਮੈਂ ਨਹੀਂ ਪੀਣੀ, ਮੈਂ ਤੈਨੂੰ ਕਿਹਾ ਮੇਰਾ ਜੀ ਕੰਡਿਆ ਜੇ। ਕਵਲ, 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 ਕਵਲ!
ਕੀ ਹੋਇਆ? ਕਿੱਥੇ ਕਵਲ?
ਕਵਲ ਇੱਥੇ, ਇੱਥੇ,
ਕਰਦੀ ਵੇ ਕੀ ਮੈਂ ਨਾ ਕਵਲ ਇੱਥੇ।
ਇੱਥੇ, ਇੱਥੇ।
ਆਹਾ ਲੰਗਰ ਘੱਟ ਖਾ ਗਿਆ ਪਹਿਲਾਂ, ਹੁਣ ਦਿਮਾਗੇ ਇਹ ਤੇਰੇ।
ਨਹੀਂ, ਕਵਲ ਮੈਨੂੰ ਆਂਦੀ, ਭਾਬੀ ਉੱਠ ਚਾਹ ਪੀ ਲੈ। ਇੱਥੇ ਹੀ ਕਵਲ।
ਆ ਕਿੱਥੇ ਕਵਲ?
ਆ ਵੇ, ਆ ਆ ਮੈਨੂੰ ਆਂਦੀ ਆ ਨਾ।
ਮੈਂ ਦੱਸਾਂ ਤਾਂ ਮੈਂ ਡੰਡਾ ਫੇਰ ਦੋ ਤੇਰੇ। ਕਿੱਥੇ ਕਵਲ?
ਨਹੀਂ, ਇੱਥੇ ਹੀ ਆ ਕਵਲ।
ਅੰਨੀ ਆ ਨੁੱਕਰ ਖਾਲੀ ਦਿਮਾਗ ਸੌ ਜਾ ਮਾਰਨਾ।
ਹਾਏ ਰੱਬਾ। ਨਹੀਂ ਕਵਲ, ਤੁਸੀਂ ਮੇਰੀ ਗੱਲ ਦਾ ਯਕੀਨ ਕਿਉਂ ਨਹੀਂ ਕਰਦੇ? ਮੈਨੂੰ ਆਂਦੀ ਚਾਹ ਪੀ ਲਾ, ਉਹਨੇ ਮੈਨੂੰ ਲੈ ਜਾਣਾ ਕਵਲ ਨੇ।
ਮੈਨੂੰ ਤਾਂ ਕਿਤੇ ਮਗਰ ਲੱਭਦੀ, ਤੈਨੂੰ ਜਾ ਲੱਭਦੀ ਆ। ਜੀਂਦੇ ਜੀ ਤੈਨੂੰ ਪੁੱਛਿਆ ਵਿਚਾਰੀ ਨੂੰ, ਜੀਂਦੇ ਤਾਂ ਤੈਨੂੰ ਉਹ ਮਰ ਗਈ, ਉਹਨੂੰ ਰਹਿਣ ਦੇ ਸਵਰਗਾਂ ਦੇ ਵਿਚਾਰੀ ਨੂੰ। ਉੱਥੇ ਮਗਰ ਚੱਲ ਗਈ ਤੂੰ, ਤੂੰ ਉੱਥੇ ਵੀ ਜੀਂਦੇ ਨਾਲ ਲੋਕਾਂ ਨੂੰ ਚੰਗਾ। ਮੇਰੀ ਸੁਣ ਲੈ ਗੱਲ, ਜੇ ਪੈਣਾ ਇੱਥੇ ਘੜੀ ਲੰਮੇ ਪੈ ਜਾ, ਨਹੀਂ ਚੱਲ ਜਾ ਕੇ ਵਿਹੜੇ 'ਚ ਬਾਰੀ ਫੇਰ। ਤੈਨੂੰ ਜ਼ਿਆਦਾ ਹੀ ਦੇਖਦੇ ਤੈਨੂੰ ਭੂਤ।
ਹਾਏ ਰੱਬਾ।
10 ਰੋਟੀਆਂ ਖਾਂਦੀ ਰਾਤ ਨੂੰ, ਮੁੜ ਕੇ ਤੇ ਦਿਮਾਗੇ ਚੜ ਜਾਂਦੀਆਂ।
ਹਾਏ ਨਹੀਂ, ਤੁਸੀਂ ਮੇਰੀ ਗੱਲ ਤੇ ਕਿਉਂ ਨਹੀਂ ਮੰਨਣ ਡਏ? ਮੈਂ ਕਵਲ ਨੂੰ ਵੇਖਿਆ ਸੀਗਾ, ਇੱਥੇ ਸੀਗੀ, ਇੱਥੇ ਖਲੋਤੀ ਸੀਗੀ।
ਹੂੰ ਹੂੰ
ਉਹਦੇ ਵਾਲ ਖੁੱਲੇ, ਚਿੱਟੇ ਉਹਨੇ ਕੱਪੜੇ ਪਾਏ ਤੇ ਮੂੰਹ ਦੇ ਉੱਤੇ ਐ ਲਾਲ ਰੰਗ।
ਹੂੰ
ਮੈਨੂੰ ਤੇ ਸਮਝ ਨਹੀਂ ਲੱਗੀ। ਹਾਏ, ਤੁਸੀਂ ਮੰਨੋ
ਲੱਗਦਾ ਇਹਦਾ ਦਿਮਾਗ ਫਿਰ ਗਿਆ ਜਾਂਦਾ, ਇਹ ਮੇਰਾ ਫਿਰੂ ਲੱਗਦਾ ਨਾਲ।
ਨਹੀਂ।
ਕੱਲ ਤੋਂ ਇੱਥੇ ਮੇਰੇ ਲਾਗੇ ਸੌਣਾ ਚੰਗਾ, ਉਹ ਬਾਹਰ ਸੌਈ ਜਾ ਕੇ ਚੰਗਾ। ਦਿਮਾਗ ਚੱਟਿਆ ਜਨਾਨੀ ਇਹਨੇ।
ਹਾਏ ਨਹੀਂ, ਮੈਂ ਦਿਮਾਗ ਨਹੀਂ ਚੱਟਿਆ, ਤੁਸੀਂ ਨਾ ਸੌ ਮੇਰੇ ਲਾਗੇ ਜਾਗੋ, ਉਹਨੇ ਫੇਰ ਆ ਜਾਣਾ ਵਾ।
ਮੈਂ ਨਾ ਤੈਨੂੰ ਆਵੇ ਤੇ ਚੰਬੜੇ ਤੈਨੂੰ ਨਾਲ ਖੜੇ ਚੰਗਾ ਲੱਗੇ ਪਤਾ ਤੈਨੂੰ ਵੀ ਲੋਕਾਂ ਕਿੱਦਾਂ ਦੁਖੀ ਕਰੀਦਾ ਵਾ। ਇਹ ਕਰਨੀਆਂ ਭਾਨੇ ਫੜੀ ਤੂੰ ਚੰਗਾ।
ਹਾਏ ਰੱਬਾ, ਕਾਹਦੀਆਂ ਕਰਨੀਆਂ ਭਰਨੀਆਂ, ਮੇਰੀ ਗੱਲ ਕਿਉਂ ਨਹੀਂ ਮੰਨਦੇ ਤੁਸੀਂ? ਉਹ ਇੱਥੇ ਹੀ ਆ, ਉਹ ਗਈ ਨਹੀਂ ਹੈਗੀ।
ਵੀ ਮੈਂ ਦੱਸਾਂ ਡੰਡਾ ਨਾ ਬਾਹਰੋਂ ਕਿੱਥੇ ਰਹਿੰਦੀ ਮੈਨੂੰ, ਕਿੱਥੇ ਆ ਵਿਖਾ ਮੈਨੂੰ।
ਤੁਸੀਂ ਮੇਰੀ ਮੰਨੋ ਗੱਲ, ਮੈਂ ਝੂਠ ਨਹੀਂ ਕਹਿਣ ਡਈ।
ਚੁੱਪ ਕਰ ਜਾ, ਆਹ ਤਾਂ ਨਵਾਂ ਡਰਾਮਾ ਚਾਲੂ ਕਰਤਾ। ਜੇ ਨਾ ਚੁੱਪ ਕੀਤੀ ਮੈਂ ਬਾਹਰ ਦੇ ਨਾ ਸਦਰ ਮੈਂ ਸੌ ਜਾ ਮੈਂ ਇੱਥੇ।
ਹਾਏ ਨਹੀਂ, ਬਾਹਰ ਨਾ ਜਾਇਓ, ਮੈਂ ਸੌਂ ਜਾਨੀ ਹਾਂ।
ਚੱਲ ਸੌ ਫਿਰ।
ਨਹੀਂ।
ਖੰਡ ਕਰਦੀ ਫਿਰਦੀ ਐ, ਇਹਨੂੰ ਜ਼ਿਆਦਾ ਦਿਖਦੇ ਭੂਤ ਇਹਨੂੰ। ਸਾਰੇ ਟੱਬਰ ਨੂੰ ਸਦਾਈ ਕੀਤਾ ਇਹਨੇ। ਚੱਲ ਪੈ ਲੰਮੀ।
ਸੌਂ ਗਈ ਆ, ਇੱਥੇ ਰਹਿਣਾ ਇਹਨੇ ਸੌਣ ਦੇਣਾ। ਮੈਂ ਬਾਹਰ ਹੀ ਚੱਲ ਜਾਣਾ, ਉੱਥੇ ਸੋਫੇ ਤੇ ਪੈਣਾ ਜਾ ਕੇ। ਇੱਥੇ ਮਰੀ ਦਾ ਸੁੱਤੀ ਦਾ ਤੂੰ।
ਜੈ ਬਾਬੇ ਭੂਪੇ ਦੀ, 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 ਜੈ ਬਾਬੇ
ਭਾਬੀ, ਭਾਬੀ, ਮੇਰਾ ਮੂੰਹ ਸੋਹਣਾ ਲੱਗਣ ਡਿਆ ਨਾ? ਵੇਖ, ਤੇਰਾ ਵੀ ਬਣਾਵਾਂ ਏਦਾਂ ਦਾ, ਵੇਖ।
ਜੈ ਬਾਬੇ ਭੂਪੇ ਦੀ, ਜੈ ਬਾਬੇ ਭੂਪੇ ਦੀ।
ਨਹੀਂ ਪਰਮਜੀਤ, ਕੀ ਹੋਣ ਡਿਆ ਤੈਨੂੰ? ਨਹੀਂ ਉੱਠ ਤਾਂ, ਤੈਨੂੰ ਜਿਹੜੇ ਜ਼ਿਆਦੇ ਭੂਤ ਚੰਬੜੇ ਤਾਂ ਉੱਠ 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 ਤਾਂ।
ਨਹੀਂ, ਇਹ ਸੁਪਨਾ ਨਹੀਂ। ਜਦੋਂ ਮੈਂ ਵੇਖਿਆ ਤੇ ਉਹ ਕਵਲ ਸੀਗੀ, ਮੈਂ ਜਾਗਣ ਡਈ ਸੀ। ਮੈਨੂੰ ਇਹ ਆਂਦੇ ਤੂੰ ਡਰਾਮਾ ਕਰਨ ਡਈ ਸੀਗੀ। ਹਾਏ ਨਹੀਂ, ਮੈਂ ਕੋਈ ਡਰਾਮਾ ਨਹੀਂ ਕਰਦੀ।
ਨਹੀਂ, ਉੱਤੋਂ ਦੇ 7 ਵੱਜ ਗਏ, ਤੂੰ ਕੀ ਹਾ ਕਰਨੀ? ਤੈਨੂੰ ਨੀ ਪਤਾ ਘਰ ਆਓ ਜਾਈ ਤੇ ਮੈਂ ਟਾਈਮ ਨਾਲ ਉੱਠਾਂ। ਮੂੰਹ ਆਪਣੇ ਦਾ ਕੀ ਬਣਾਇਆ ਤੂੰ ਪਹਿਲਾਂ?
ਨਹੀਂ ਮੰਮੀ, ਮੈਂ ਮੂੰਹ ਦਾ ਜਾਣ ਕੇ ਨਹੀਂ ਬਣਾਇਆ, ਤੁਸੀਂ ਮੇਰੀ ਗੱਲ ਤੇ ਸੁਣੋ। ਜਦੋਂ ਮੈਂ ਸੁੱਤੀ ਸੀ ਨਾ, ਕਵਲ ਆਈ ਸੀਗੀ, ਉਹ ਮੈਨੂੰ ਆਂਦੀ, ਭਾਬੀ ਚਾਹ ਪੀ ਲਾ, ਮੈਂ ਤੈਨੂੰ ਨਾਲ ਲੈ ਕੇ ਜਾਣਾ, ਜਿੱਦਾਂ ਦਾ ਮੇਰਾ ਮੂੰਹ ਤੇਰਾ ਮੂੰਹ ਵੀ ਓਦਾਂ ਦਾ ਕਰ ਦੇਣਾ।
ਨੀ ਪਰਮਜੀਤ, ਥੋੜੀ ਜੀ ਹੋਸ਼ ਕਰ, ਕਿਉਂ ਉਹਦੀ ਮਿੱਟੀ ਪ੍ਰੀਤ ਡਈ ਤੂੰ ਕਰਨਾ? ਹਲੇ ਤੇ 2 ਦਿਨ ਨਹੀਂ ਉਹਨੂੰ ਹੋਏ ਦਾ ਹੋਈ ਨੇ ਤੇ ਤੇਰੇ ਕਬਲ ਆਉਣ ਵੀ ਡੈ ਪਈ। ਤੇਰੇ ਹੱਥੋਂ ਠੰਡੀ ਬੜੀ ਗਈ ਨਾ, ਤੇਰੇ ਕੋਲ ਨੇ ਆਉਣਾ ਚਾਹ ਪਿਆਲਣ ਤੈਨੂੰ ਉਹਨੇ।
ਨਹੀਂ ਮੰਮੀ, ਤੁਸੀਂ ਮੇਰੀ ਗੱਲ ਦਾ ਯਕੀਨ ਕਿਉਂ ਨਹੀਂ ਕਰਦੇ? ਸੱਚੀ ਕਵਲ ਆਈ ਸੀਗੀ, ਉਹ ਮੈਨੂੰ ਡਰਾਉਂਦੀ। ਮੰਮੀ ਤੇ ਮੇਰੀ ਗੱਲ ਮੰਨੋ ਵੀ, ਮੈਂ ਤੁਹਾਨੂੰ ਕਿੱਦਾਂ ਸਮਝਾਵਾਂ?
ਮੈਂ ਨਹੀਂ ਓਨਾ ਚਿਰ ਗੱਲ ਮੰਨਣੀ ਜਿੰਨਾ ਚਿਰ ਮੈਨੂੰ ਕਵਲ ਕੁਛ ਦੱਸੂਗੀ ਨਹੀਂ ਸੁਪਨੇ ਚ ਆਣ ਕੇ ਵੀ ਮੈਂ ਏਦਾਂ ਆਈ ਹਾਂ, ਫੇਰ ਮੈਂ ਯਕੀਨ ਕਰੂੰ। ਮੈਂ ਓਨਾ ਚਿਰ ਯਕੀਨ ਨਹੀਂ ਕਰਨਾ। ਆ ਤੂੰ ਸਾਰੇ ਫਫੜੇ ਡਈ ਆ ਕਰਨ।
ਨਹੀਂ ਮੰਮੀ, ਮੈਂ ਕੋਈ ਫਫੜਾ ਨਹੀਂ ਕਰਨ ਡਈ। ਮੇਰੀ ਸੱਚ ਕਰਕੇ ਮੇਰੀ ਤੇ ਨਾ ਮੈਨੂੰ ਚੈਨ ਨਹੀਂ ਆਉਂਦਾ। ਮੈਂ ਕਿੱਦਾਂ ਤੁਹਾਨੂੰ ਯਕੀਨ ਦਿਵਾਵਾਂ? ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਜਿਹੜਾ ਤੁਹਾਨੂੰ ਯਕੀਨ ਆ ਜਾਏ।
ਸਾਨੂੰ ਯਕੀਨ ਵਾ ਹਲੇ ਆਪਣੀ ਧੀ ਤੇ, ਹੱਲੇ ਸਾਰੇ ਤੂੰ ਆ ਫਫੜੇ ਡਈ ਆ ਕਰਨ। ਰਮਾਨ ਨਾਲ ਚੁੱਪ ਕਰਕੇ ਬਹਿ ਜਾ, ਹੱਥ ਮੂੰਹ ਧੋ ਤੇ ਚਾਹ ਬਣਾ ਜਾ ਕੇ। ਗੁਰਨਾਮ, ਆ ਤੇਰੀ ਰੰਨ ਨਵੇਂ ਡਰਾਮੇ ਡੈ ਪਈ ਆ ਕਰਨ।
ਕੀ ਹੋ ਗਿਆ?
ਕੀ ਪਤਾ, ਆਂਦੀ ਮੇਰੇ ਕਵਲ ਆਣ ਕੇ ਚੰਬੜ ਗਈ, ਮੈਨੂੰ ਕਵਲ ਨੇ ਛੱਡਿਆ ਹੀ ਨਹੀਂਗਾ। ਇਹ ਹਲੇ 2 ਦਿਨ ਤੈਨੂੰ ਵਿਚਾਰੀ ਨੂੰ ਏਦਾਂ ਨਹੀਂ ਹੋਇਆ ਤੇ ਇਹ ਕੀ ਡੈ ਪਈ ਡਰਾਮੇ ਕਰਨ ਘਰ ਸਾਡੇ।
ਉਹ ਵੇਲੀ ਮਾਤਾ ਪਖੰਡ ਕਰਦੀ ਆ, ਰੋਟੀਆਂ ਰਾਤ ਨੂੰ ਜ਼ਿਆਦਾ ਖਾ ਲੈਂਦੀ ਆ, ਮੁੜ ਕੇ ਸਿਰ ਨੂੰ ਬਰਲੂ ਚੜਦਾ ਵਾ। ਪਖੰਡ ਕਰਦੀ ਸਾਰੇ, ਆਪੇ ਹਟ ਜੂਗੀ।
ਨਾ ਇਹ ਉਹਨੂੰ ਇੱਥੇ ਜੀਂਦੀ ਨੂੰ ਛੱਡਦੀ ਵਿਚਾਰੀ ਨੂੰ, ਨਾ ਹੁਣ ਉਹਨੂੰ ਮੋਈ ਨੂੰ ਇਹ ਛੱਡਣ ਡਈ ਆ। ਇਹ ਕਿਹਨੇ ਡਰਾਮਾ ਜਿਹਾ ਬਣਾਤਾ? ਸਾਡਾ ਘਰ ਇੱਥੇ ਭੂਤਾਂ ਦਾ ਵਾਸਾ ਇਹਨੇ ਕਰਨਾ ਹੁਣ।
ਅਰੇ ਮਾਤਾ, ਉਹ ਗੱਲ ਇਹ ਨਾ ਖੇਖਣ ਕਰਦੀ ਜਨਾਨੀ। ਜਦੋਂ ਜੀਂਦੀ ਸੀ ਨਾ, ਉਹਨਾਂ ਨੇ ਭੈਣ ਨੂੰ ਪੁੱਛਿਆ ਵਿਚਾਰੀ ਨੂੰ, ਚਾਹ ਪਾਣੀ ਪੁੱਛਿਆ ਕਿਤੇ? ਈਰਖਾ ਕਰਦੀ ਸੀ ਉਹਨਾਂ ਤੋਂ ਉਹਦੇ ਮੁੰਡੇ ਨਾਲ। ਹੁਣ ਇਹਨੂੰ ਭੂਤ ਚੰਬੜਦਾ ਪਏ ਆ।
ਪਰ ਸਾਡੇ ਘਰ ਇੱਥੇ ਕੋਈ ਆਊਗਾ? ਪੈਰ ਪਾਊ ਸਾਡੇ ਘਰ ਕੋਈ?
ਕੋਈ ਨਹੀਂ, ਸਮਝਾਉਣਾ ਆਉਂਦੀ ਬਾਹਰ ਤੇ ਮੈਂ ਸਮਝੂ, ਫਿਰ ਕੁੱਟ ਖਾਊਗੀ, ਹੋਰ ਕੀ ਹੈ ਫਿਰ ਮੇਰੇ ਕੋਲ।
ਕੀ ਪਤਾ ਤੂੰ ਅੱਜ ਦਾ ਡਿਆ ਨਾ ਸਮਝਾਉਣ, ਇਹ ਤਾਂ ਸਮਝਦੀ ਨਹੀਂ ਨਾ, ਇਹ ਜੀਂਦਿਆਂ ਛੱਡਦੀ ਨਾ ਇਹ ਮੋਇਆਂ ਨੂੰ ਛੱਡਦੀ ਏ।
ਉਹ ਮਾਤਾ, ਸਮਝਾਇਆ ਨੂੰ ਜਾਂਦਾ ਜਿਹੜਾ ਬੰਦਾ ਸਮਝਦਾਰ ਹੋਵੇ, ਉਹ ਤਾਂ ਹੈ ਹੀ ਬੇਵਕੂਫ ਆ। ਜੋ ਦਿਮਾਗ 'ਚ ਆਉਂਦਾ ਉਹ ਬਕੀ ਜਾਂਦੀ ਆ। ਹੁਣ ਦਿਮਾਗ 'ਚ ਇਹਦੇ ਆ ਗਿਆ ਉਹ ਸੁਪਨਾ ਕਿਤੇ ਵੀ ਮੈਨੂੰ ਭੂਤ ਚੰਬੜਦੇ, ਤੂੰ ਉਹਨੇ ਕਹਦਾ ਨਾਂ ਲਿਆ ਤਾਂ ਹੋਰ ਕਿੱਥੋਂ ਆਣੇ ਭੂਤ? ਸਾਨੂੰ ਕਦੀ ਭੂਤ ਵਿਖਾਈ ਦਿੱਤੇ ਨਹੀਂ, ਇੰਨੀ ਉਮਰ ਹੋ ਗਈ 40 ਸਾਲ ਮੇਰੀ, ਤੈਨੂੰ ਦਿੱਤੇ ਖਾਲ ਕਦੀ ਭੂਤ ਆ ਘਰ 'ਚ?
ਮੈਨੂੰ ਤਾਂ ਕਦੇ ਦਿੱਤੇ ਨਹੀਂ ਵਿਖਾਲੀ। ਇੰਨੀ ਉਹ ਮੰਜੇ ਤੇ ਵੀ ਰਹੀ ਵਿਚਾਰੀ, ਸਾਂਭਿਆ ਸੂਤਿਆ ਵੀ ਅਸੀਂ ਸਾਰੇ ਕੰਮ ਕੀਤੇ, ਮੈਨੂੰ ਤਾਂ ਹਲੇ ਤੱਕ ਦਰਸ਼ਨ ਨਹੀਂ ਦਿੱਤੇ ਉਹਨੇ।
ਉਹ ਮਾਤਾ, ਸਿਆਣੇ ਆਂਦੇ ਨੇ ਵੀ ਜਿੱਦਾਂ ਬੰਦੇ ਦਾ ਦਿਮਾਗ ਹੋਵੇ, ਜਿੱਦਾਂ ਖੇਤੀ ਉਪਜ ਹੋਵੇ ਨਾ, ਮੈਂ ਦਿਮਾਗ ਚ ਉਪਜਦਾ ਜੋ ਵੀ ਮਾੜੇ ਵਿਚਾਰ ਬੰਦੇ ਦਿਮਾਗ 'ਚ ਵੜਦੇ ਤੇ ਉਹੋ ਹੀ ਦਿਖਣਾ ਬੰਦੇ ਗਾੜੀ। ਜੋ ਮਾੜੇ ਕਰਮ ਕੀਤੇ ਤੇ ਮਾੜਾ ਹੀ ਦਿਖਣਾ ਵਾ। ਅਸੀਂ ਕਦੀ ਮਾੜਾ ਕਰਮ ਕਿਸੇ ਦਾ ਕੀਤਾ ਨਹੀਂ, ਹਾਂ ਕਦੀ ਦੇ ਨਹੀਂ ਭੂਤ।
ਇਹਨੇ ਜੀਂਦੀ ਵੀ ਦਿਮਾਗ 'ਚ ਬਾਲ ਛੱਡੀ ਤੇ ਮੋਈ ਵੀ ਹੁਣ ਇਹਨੇ ਦਿਮਾਗ 'ਚ ਬਾਲ ਲਈ ਇਹਨੇ।
ਮੈਂ ਤਾਂ ਨਾ ਸਾਨੂੰ ਨਹੀਂ ਨਾ ਆਉਂਦੀ ਤੇ ਸਾਨੂੰ ਕੱਲ ਆਵੇ ਦੇ ਇਹਦੇ ਰਗਾਂ ਨੇ ਬੇਵੇ ਨੂੰ ਉੱਤੇ ਮਾਨ ਹੈ ਚੰਗਾ, ਇਹਨੂੰ ਕੱਢੇ ਜਲੂਸ ਇਹਦਾ, ਇਹਨੂੰ ਲੱਗੇ ਪਤਾ ਵੀ ਕਿੱਦਾਂ ਕਿਸੇ ਨੂੰ ਤੰਗ ਪਰੇਸ਼ਾਨ ਕਰੀਦਾ। ਪਰ ਏਦਾਂ ਹੁੰਦਾ ਨਹੀਂ ਮਾਤਾ, ਕੁਛ ਨਹੀਂ ਹੁੰਦਾ ਏਦਾਂ, ਇਹ ਵਹਿਮ ਭਰਮ ਲੋਕਾਂ ਦੇ ਆ।
ਕਿਸੇ ਪਾਸੇ ਨਹੀਂ ਸਾਨੂੰ ਮਾਂ ਪੁੱਤਾਂ ਨੂੰ ਇਹ ਸਾਹ ਸੌਖਾ ਆਉਣ ਦਿੰਦੀ।
ਇਹ ਮਾਤਾ ਏਦਾਂ ਹੀ ਰਹਿਣਾ, ਜੋ ਮਰਜ਼ੀ ਕਰ ਲਾ। ਹੁਣ ਜਨਾਨੀ ਬਦਲੀ ਜਾ ਸਕਦੀ ਦੀ ਗੱਲ ਹੁਣ।
ਆ ਵੀ ਲੈ ਫਰਾਈ ਪੈਨ ਤੇ ਚੰਗੀ ਤਰ੍ਹਾਂ ਭਾਂਡੇ ਸਾਫ਼ ਕਰੀ। ਅਗਲਾ ਬੁਗਲਾ ਜਿਹਾ ਕਰਕੇ ਤੇ ਤੂੰ ਚੱਲ ਜਾਨਾ ਵਾ, ਸਾਬਣ ਸਾਰਾ ਵਿੱਚ ਲੱਗਾ ਰਹਿੰਦਾ ਵਾ। ਖੇਡਣ ਦੀ 24 ਘੰਟੇ ਲੱਗੀ ਰਹਿੰਦੀ ਤੈਨੂੰ। ਖੇਡਣਾ ਕੰਮ ਵੀ ਚੱਜ ਨਾਲ ਕਰ ਲਿਆ ਕਰ ਜਿਹੜਾ ਤੈਨੂੰ ਕਹਿੰਨੀ ਆ ਮੈਂ।
ਨੀ ਵੇਖ ਕੇ ਨੀ ਤੁਰਿਆ ਜਾਂਦਾ, ਮੂੰਹ ਤਾਂਹ ਨੂੰ ਚੁੱਕਿਆ ਵਾ, ਤੁਰਦੀ ਕਿਸੇ ਪਾਸੇ ਨੂੰ ਆ ਤੂੰ। ਸੱਟ ਪਿੱਟ ਲੱਗ ਜਾਏ ਤੇ ਵਿਪਤਾ ਪੈ ਜਾਣੀ ਮੇਰੇ ਭਾ ਦੀ।
ਹਾਏ ਮੰਮੀ, ਵੇਖ ਕੇ ਤੁਰਨ ਡਈ ਮੈਂ, ਕਿੱਧਰ ਨੂੰ ਮੂੰਹ ਤਾਂ ਚੁੱਕਿਆ ਵਾ। ਮੈਨੂੰ ਠੀਕ ਕੁਛ ਹੋਇਆ, ਠੇਡਾ ਨਹੀਂ ਲੱਗਾ ਮੈਨੂੰ, ਮਗਰੋਂ ਕਿਸੇ ਨੇ ਧੱਕਾ ਮਾਰਿਆ, ਮੈਨੂੰ ਏਦਾਂ ਲੱਗਣ ਡਿਆ ਵਾ।
ਨੀ ਧੱਕਾ ਤੈਨੂੰ ਇੱਥੇ ਕਿੰਨੇ ਮਾਰਨਾ, ਤੈਨੂੰ ਵਹਿਮ ਹੋ ਗਿਆ ਵਾ।
ਮੈਨੂੰ ਇੰਨਾ ਨਹੀਂ ਪਤਾ, ਪਰ ਮੈਂ ਆਪਣੇ ਆਪ ਨਹੀਂ ਡਿੱਗੀ, ਮੈਨੂੰ ਧੱਕਾ ਮਾਰਿਆ ਮਗਰੋਂ ਕਿਸੇ ਨੇ, ਮੇਰਾ ਤੇ ਪੈਰ ਮਚਕੋੜਿਆ ਗਿਆ ਵਾ।
ਤਾਂ ਹੀ ਉੱਠ, ਦਿਲਪ੍ਰੀਤ ਕਿੱਥੇ ਆ?
ਦਿਲਪ੍ਰੀਤ ਉਹ ਰਸੋਈ ਚ ਪਾਣੀ ਪੀਣ ਗਿਆ ਸੀ।
ਦਿਲਪ੍ਰੀਤ, ਦਿਲਪ੍ਰੀਤ, ਮੁੰਡੇ ਨੂੰ ਕਿਹਾ, ਮੁੰਡਾ ਕਾਹਤੋਂ ਰੋਣ ਡਿਆ? ਆਖਿਆ ਕਿਹਨੇ ਕੁਝ ਇਹਨੂੰ?
ਮੈਂ ਤੇ ਕੁਛ ਨਹੀਂ ਕਿਹਾ ਹੈਗਾ।
ਉਹ ਤਾਂ ਕਿਹਾ ਤੈਨੂੰ ਕਿਹਨੇ ਕੁਝ? ਰੋਣ ਕਿਹੜੀ ਗੱਲੋਂ ਡਿਆ ਵਾ? ਮੈਂ ਮਾੜਾ ਜਿਹਾ ਘਰੋਂ ਬਾਹਰ ਕੀ ਨਿਕਲਦੀ ਹੈਗੀ, ਉਹ ਗੱਲ ਤੂੰ ਮੈਨੂੰ ਲੱਗਦਾ ਜੇ ਨਿਆਣੇ ਦਾ ਵੀ ਲਹੂ ਪੀਂਦੀ ਰਹਿੰਦੀ ਆ।
ਮੰਮੀ, ਮੈਂ ਕਿਹੜਾ ਕੁਛ ਕਿਹਾ ਵਾ? ਮੈਂ ਤੇ ਕੰਮ ਕਰਨ ਡਈ ਲਾਗੇ ਰਸੋਈ ਚ, ਭਾਂਡੇ ਭੁੰਡੇ ਮਾਂਜਣ ਡਈ ਤੇ ਪਾਣੀ ਪੀਣ ਡਿਆ ਸੀ।
ਮੇਰੀ ਭੈਣ ਦੀ ਜ਼ਿੰਦਗੀ ਵੀ ਕਾਹਦੀ ਵਿਚਾਰੀ ਦੀ, ਦੁੱਖਾਂ 'ਚ ਕੱਟ ਗਈ ਸਾਰੀ ਉਮਰ ਵਿਚਾਰੀ। ਸੁੱਖ ਭਾਲਦੀ ਨੇ ਵਿਚਾਰੀ ਨੇ ਨਾ, ਸਾਰੀ ਉਮਰ ਹੀ ਲੰਘਾਤੀ। ਪਹਿਲਾਂ ਕੀਤਾ ਉਹ ਅਮਲੀ ਪੋਸਤੀ, ਉਹ ਮਰ ਗਿਆ ਨਸ਼ੇ ਪੱਤੇ ਖਾ ਕੇ। ਜੇ ਦੋਹਰੇ ਕੀਤਾ, ਉਹ ਚੰਗਾ ਸੀ ਵਿਚਾਰਾ ਤੋਂ ਅਟੈਕ ਹੋ ਕੇ ਮਰ ਗਿਆ। ਤੇ ਸੱਸ ਤੇ ਦਰਾਣੀ ਜੀਣਾ ਹਰਾਮ ਕਰ ਵਿਚਾਰੀ। ਬੜੇ ਦਿਨ ਔਖੇ ਵਿਚਾਰੀ ਨੇ। ਅਸੀਂ ਸੋਚਿਆ ਵੀ ਚੱਲ ਇੱਥੇ ਵਿਚਾਰੀ ਪੇਕੇ ਰਹੂਗੀ, ਟਾਈਮ ਪਾਸ ਹੋਊ, ਪਰ ਇੱਥੇ ਵੀ ਨਹੀਂ, ਬੜਾ ਔਖਾ ਰਿਹਾ ਵਿਚਾਰੀ ਦਾ। ਦੁੱਖਾਂ 'ਚ ਹੀ ਮਰ ਗਈ ਵਿਚਾਰੀ, ਸੁੱਖ ਤੇ ਵੇਖਿਆ ਨਹੀਂ ਗਰੀਬਣੀ ਨੇ।
ਕੀ ਸੋਚਣ ਡਏ?
ਕੁੱਖ ਨਹੀਂ ਸੋਚਣਾ ਕੀ, ਮੈਂ ਉਦਾਂ ਹੀ ਗੱਲਾਂ ਕਰਨ ਡਿਆ। ਹਾਂ ਦੱਸ, ਬਹਿ ਜਾ।
ਨਹੀਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹੁਣ ਕਿਹੜੀ ਗੱਲ ਕਰਨੀ ਤੂੰ? ਬੋਲ।
ਮੇਰੇ ਕੋਲ ਨਾ ਇੱਕ ਗਲਤੀ ਹੋ ਗਈ।
ਤੇਰੇ ਕੋ ਗਲਤੀ ਹੋ ਗਈ? ਕਿਹੜੀ ਗਲਤੀ? ਲਿਖੀਆਂ ਤੂੰ ਗਲਤੀਆਂ? ਤੂੰ ਤੇ ਬਹੁਤ ਗਲਤ ਗਲਤੀਆਂ ਕੀਤੀਆਂ ਵਾ। ਇੱਕ ਗਲਤੀ ਕੀਤੀ ਬੰਦੇ ਨੇ ਨਾ, ਤੇ ਬੰਦਾ ਸੋਚਦਾ ਮੈਂ ਗਲਤੀ ਕੀਤੀ। ਤੂੰ ਤੇ ਗਿਆ ਮੈਂ ਗਲਤੀਆਂ ਕੀਤੀਆਂ।
ਚਲੋ ਜੋ ਮਰਜ਼ੀ ਸਮਝ ਲਓ। ਪਰ ਆ ਜਿਹੜੀ ਗਲਤੀ ਕੀਤੀ ਆ ਨਾ, ਜਦੋਂ ਕਵਲ ਹਸਪੀਟਲ ਦੇ ਵਿੱਚ ਸੀ ਤੇ ਮੈਂ ਉਹਦੇ ਕੋਲ ਪੈਲੀ ਦਾ ਅੰਗੂਠਾ ਲਵਾਇਆ ਸੀਗਾ ਕਿ ਜਿਹੜੀ ਤੁਸੀਂ ਪੈਲੀ ਨਾ ਕੀਤੀ ਆ ਨਾ, ਉਹ ਕਵਲ ਦੇ ਮੁੰਡੇ ਨੂੰ ਨਾ ਮਿਲੇ, ਮੇਰੇ ਬੱਚਿਆਂ ਜੋਗੀ ਰਵੇ। ਪਰ ਹੁਣ ਨਹੀਂ। ਆ ਲਓ ਕਾਗਜ਼ ਤੇ ਵੇਖ ਲਓ, ਮੈਨੂੰ ਮਾਫ ਕਰ ਦਿਓ, ਮੈਨੂੰ ਪੈਲੀ ਦਾ ਕੋਈ ਲਾਲਚ ਨਹੀਂ ਆ।
ਕਿਉਂ, ਹੁਣ ਨਹੀਂ ਭਲੀ ਚਾਹੀਦੀ?